ਇਹਦੇ ਵੀਡੀਓ ਲਾਈ ਇੱਕ ਮੈਡਮ ਦੀ, ਆਪਾਂ ਭੇਜ ਦਾਂਗੇ ਫਿਰ।
ਬਣਾ ਦਿਓ, ਬਣਾ ਦਿਓ। ਹਾਂਜੀ।
ਗਗਨ
ਯਾਰ, ਇੱਕ ਫੋਨ ਤੇ ਲੈ ਲਓ ਨਾ ਤੁਸੀਂ।
ਆ ਵਧੀਆ ਤੇ।
ਹੁਣ ਇਹਨਾਂ ਨੂੰ ਡਿਊਟੀ ਦਿਓ ਜੀ ਤੁਸੀਂ, ਜਿਹੜਾ ਜੋ ਦਿੱਤੀ ਆ ਇਹ ਕਰਨ ਉਹਨੂੰ। ਹਾਂ, ਰਿਪੀਟ ਕਰ ਦਿਓ।
ਇੱਥੇ ਖੜ ਕੇ ਵਧੀਆ ਕਰਕੇ ਬਣਾ ਦੇ ਜੀ।
ਡਿਊਟੀ ਨਹੀਂ, ਸਹਿਯੋਗ ਆ।
ਏਦਾਂ ਫੋਨ ਕਰਕੇ ਬਣਾਈ।
ਭਾਈ, ਇਹ ਥੋੜੇ ਪਿੱਛੋਂ ਦੂਜਾ ਕਰ ਲਈ।
ਤੁਸੀਂ ਵੀ ਬਣਾ ਲਓ।
ਆ ਪਿੱਛੇ ਨੂੰ ਕਰਦੇ ਭਾਈ ਮੰਜਾ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਸਐਚਓ ਔੜ ਇੰਸਪੈਕਟਰ ਨਰੇਸ਼ ਕੁਮਾਰੀ। ਅੱਜ ਬੁਰਜ ਟਹਿਲਦਾਸ ਦੇ ਅ, ਵਿੱਚ ਖੜੇ ਆ ਆਪਾਂ। ਇੱਥੇ ਬੁਰਜ ਟਹਿਲਦਾਸ ਦੇ ਅ, ਮੋਹਤਬਰ ਬੰਦੇ, ਬੇਗੋਵਾਲ ਤੋਂ ਸਰਪੰਚ ਸਾਹਿਬ, ਫਾਂਬੜਾ ਤੋਂ, ਆਲੇ ਦੁਆਲੇ ਦੇ ਸਾਰੇ ਜਿਹੜੇ ਪ੍ਰਮੁੱਖ ਸ਼ਖਸੀਅਤਾਂ ਨੇ, ਉਹ ਇੱਥੇ ਪਹੁੰਚੀਆਂ ਨੇ ਔਰ ਅਸੀਂ ਸਾਰਿਆਂ ਨੇ ਰਲ ਕੇ ਜੋ ਸਥਿਤੀ ਹੈਗੀ ਹੈ ਇੱਥੇ ਬੁਰਜ ਟਹਿਲਦਾਸ ਦੇ ਵਿੱਚ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਬੰਨ੍ਹ ਦੇ ਉੱਤੇ ਥੋੜ੍ਹੀ ਜਿਹੀ ਗੰਭੀਰ ਹੈਗੀ ਹੈ ਸਮੱਸਿਆ, ਉਹਦਾ ਹੱਲ ਕਰਨ ਲਈ ਔਰ ਸਿਵਲ ਪ੍ਰਸ਼ਾਸਨ ਦੇ ਨਾਲ ਕੋਆਰਡੀਨੇਸ਼ਨ ਕਰਕੇ ਜਿਹੜੀ ਆਪਣੀ ਜਿੰਨੀ ਮੈਨ ਪਾਵਰ ਹੈ ਉਹਨੂੰ ਚਲਾਉਣ ਦੀ ਇੱਥੇ ਰਣਨੀਤੀ ਬਣਾਈ ਜਾ ਰਹੀ ਸੀਗੀ। ਔਰ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ, ਪਹਿਲ ਇਹਨਾਂ ਵੱਲੋਂ ਹੋਈ ਹੈ। ਇਹ ਸਾਰੇ ਚਾਹੁੰਦੇ ਨੇ ਕਿ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਸਹਿਯੋਗ ਨਾਲ ਜਿੰਨੀ ਮੈਨ ਪਾਵਰ ਬਾਹਰੋਂ ਸੇਵਾਦਾਰ ਆਪਣੇ ਆ ਰਹੇ ਨੇ ਜਾਂ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਲੱਗੇ ਹੋਏ ਨੇ ਜਾਂ ਸਿਵਲ ਪ੍ਰਸ਼ਾਸਨ ਦੀ ਟੈਕਨੀਕਲ ਟੀਮ ਹੈ, ਉਹਨਾਂ ਤੋਂ ਅਸੀਂ ਵਧੀਆ ਗਾਈਡੈਂਸ ਔਰ ਡਾਇਰੈਕਸ਼ਨ ਲੈ ਕੇ ਆਪਣੀ ਜਿਹੜੀ ਬੰਨ੍ਹ ਦੀ ਮਜ਼ਬੂਤੀ ਵਾਸਤੇ ਜਿਹੜੇ ਕਾਰਜ ਕਰਨ ਦੀ ਜ਼ਰੂਰਤ ਹੈ, ਪਹਿਲਾਂ ਕਿਹੜੀਆਂ ਚੀਜ਼ਾਂ ਕਰਨ ਦੀ ਜ਼ਰੂਰਤ ਹੈ, ਉਹ ਅਸੀਂ ਇੱਥੇ ਰਣਨੀਤੀ ਆਪਸ ਦੇ ਵਿੱਚ ਸੁਝਾਅ ਦੇ ਕੇ ਇੱਕ ਦੂਜੇ ਨੂੰ ਉਹ ਤਿਆਰ ਕੀਤੀ ਹੈ। ਤੇ ਜਿੰਨੀ ਵੀ ਸਾਧ ਸੰਗਤ ਇੱਥੇ ਹਾਜ਼ਰ ਹੈ, ਇਹਨਾਂ ਵੱਲੋਂ ਆਪਣੇ ਵੱਲੋਂ ਸੁਜੈਸਟ ਕੀਤਾ ਗਿਆ ਕਿ ਅਸੀਂ ਇਹਨੂੰ ਕਾਰਜ ਨੂੰ ਨਿਰਵਿਘਨ ਕਰਨ ਲਈ ਇੱਕ ਟੀਮ ਜਿਹੜੀ ਅ, ਬਣਾਉਣੀ ਹੈ, ਜਿਹੜੀ ਕਿ ਪੁਲਿਸ ਪ੍ਰਸ਼ਾਸਨ ਔਰ ਸਿਵਲ ਡਿਪਾਰਟਮੈਂਟ ਦੇ ਨਾਲ ਰਲ ਕੇ ਅ, ਵਧੀਆ ਤਰੀਕੇ ਨਾਲ ਅਸੀਂ ਇਹਨੂੰ ਕੰਮ ਨੂੰ ਸੁਚਾਰੂ ਢੰਗ ਨਾਲ ਅਸੀਂ ਅ, ਨੇਪਰੇ ਚਾੜੀਏ। ਸੋ ਮੇਰੇ ਨਾਲ ਸਰਪੰਚ ਸਾਹਿਬ ਹੈਗੇ ਨੇ ਉਡਾਪੜ ਤੋਂ, ਅ, ਫਾਂਬੜਾ ਤੋਂ ਹੈਗੇ ਨੇ ਸਰਪੰਚ ਸਾਹਿਬ, ਇੱਧਰ ਹੋਰ ਸਾਡੇ ਸਰਦਾਰ ਸਾਹਿਬ ਖੜੇ ਨੇ। ਤੇ ਇਹਨਾਂ ਸਾਰੇ ਜਿੰਨੇ ਪਿੱਛੇ ਤੁਸੀਂ ਨੌਜਵਾਨ ਦੇਖ ਰਹੇ ਨੇ, ਇਹਨਾਂ ਵੱਲੋਂ ਵੀ ਇਹ ਪਹਿਲ ਕਦਮੀ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਇਹਨਾਂ ਦੀ ਕਿ ਇਹ ਚਾਹ ਰਹੇ ਨੇ ਕਿ ਅਸੀਂ ਕਿਸੇ ਏਮ ਨੂੰ ਲੈ ਕੇ ਚੱਲੀਏ, ਸਹੀ ਟਾਰਗੇਟ ਨਾਲ ਕੰਮ ਕਰੀਏ ਤਾਂ ਕਿ ਆਪਣਾ ਜਿਹੜਾ ਪਿੰਡਾਂ ਦਾ ਇੱਥੇ ਬਚਾਅ ਹੋ ਸਕੇ। ਇੱਕ ਮੇਰੀ ਅਪੀਲ ਹੈ ਜਿਹੜੀ ਆਮ ਪਬਲਿਕ ਵਾਸਤੇ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਦੂਰ ਦੁਰਾਡੇ ਪਿੰਡਾਂ ਤੋਂ ਵਿੱਚ ਅ, ਵਿੱਚੋਂ ਵੀ ਜਿਹੜੀ ਸੇਵਾ ਲੈ ਕੇ ਇੱਥੇ ਸਾਡੇ ਬੁਰਜ ਟਹਿਲਦਾਸ ਅ, ਪਿੰਡ ਦੇ ਵਿੱਚ ਪਹੁੰਚ ਰਹੇ ਨੇ। ਅਪੀਲ ਜਿਹੜੀ ਹੈ ਪਿੰਡ ਵਾਸੀਆਂ ਵੱਲੋਂ ਵੀ ਹੈ, ਪ੍ਰਸ਼ਾਸਨ ਵੱਲੋਂ ਵੀ ਹੈ ਕਿ ਸਾਨੂੰ ਇਸ ਸਮੇਂ ਜਿਹੜੀ ਹੈਗੀ ਆ, ਜਿਹੜੀ ਤੁਸੀਂ ਸੇਵਾ ਲੈ ਕੇ ਆ ਰਹੇ ਹੋ, ਉਹ 'ਚ ਜੈਕ ਵਾਲੀਆਂ ਟਰਾਲੀਆਂ ਤੁਸੀਂ ਜਿਹੜੀ ਮਿੱਟੀ ਲੈ ਕੇ ਆ ਰਹੇ ਹੋ, ਉਹਨਾਂ ਦੀ ਸਾਨੂੰ ਪਹਿਲਾਂ ਜ਼ਰੂਰਤ ਹੈ। ਸੋ ਕਿਰਪਾ ਕਰਕੇ ਜਿੰਨੇ ਵੀ ਜੈਕ ਵਾਲੀਆਂ ਜਿਨ੍ਹਾਂ ਕੋਲ ਟਰਾਲੀਆਂ ਹੈਗੀਆਂ, ਮਿੱਟੀ ਭਰ ਕੇ ਉਹ ਸਾਨੂੰ ਇੱਥੇ ਬੰਨ੍ਹ ਤੇ ਪੁੱਜਦੀ ਕਰੋ। ਉਹ ਤੋਂ ਬਾਅਦ ਫਾਂਬੜਾ ਮੰਡੀ 'ਚ ਡਿਸਾਈਡ ਹੋਇਆ ਕਿ ਜਿਹੜੀ ਮਿੱਟੀ ਅ, ਦੂਸਰੀ ਟਰਾਲੀ ਜਾਂਦੀ ਆ, ਉੱਥੇ ਆਪਾਂ ਡੰਪ ਕਰ ਰਹੇ ਆ, ਉੱਥੇ ਥੈਲੇ ਭਰੇ ਜਾ ਰਹੇ ਨੇ। ਸੋ ਜਿਸ ਵੀਰ ਨੇ ਵੀ ਉਸ ਤਰ੍ਹਾਂ ਸੇਵਾ ਕਰਨੀ ਹੈ, ਉਹ ਫਾਂਬੜਾ ਮੰਡੀ ਦੇ ਵਿੱਚ ਜਿਹੜੀ ਉਹ ਅਨਲੋਡ ਕਰ ਸਕਦਾ ਆਪਣੀ ਮਿੱਟੀ। ਤੇ ਬਾਕੀ ਸਰਪੰਚ ਸਾਹਿਬ, ਤੁਸੀਂ ਕੋਈ ਗੱਲ ਕਰਨੀ ਚਾਹੁੰਦੇ ਹੋ?
ਦੇਖੋ, ਅਸੀਂ ਤਾਂ ਵੀ ਇਹੀ ਗੱਲ ਕਰਨਾ ਚਾਹੁੰਦੇ, ਜੋ ਤੁਸੀਂ ਗੱਲਾਂ ਕੀਤੀਆਂ ਬਹੁਤ ਵਧੀਆ। ਬਾਕੀ ਸਾਡੀ ਸਲਾਹ ਵੀ ਇਹੀ ਹੋ ਗਈ ਆ ਵੀ ਇਹ ਬੰਨ ਅਸੀਂ ਬੰਨਣਾ ਹੀ ਬੰਨਣਾ, ਸਾਨੂੰ ਕਿਸੇ ਦਾ ਸਹਿਯੋਗ ਹੋਵੇ। ਇੱਕ ਸਾਨੂੰ ਚੀਜ਼ ਇੱਥੇ ਦੇਖਣ 'ਚ ਘਾਟ ਜ਼ਰੂਰ ਆਈ ਆ ਵੀ ਪਿੰਡ 'ਚ ਤਾਲਮੇਲ ਬਹੁਤ ਘੱਟ ਰਿਹਾ। ਉਹ ਪਤਾ ਨਹੀਂ ਧੜੇਬੰਦੀ ਕਾਰਨ ਆ, ਕੀ ਕਾਰਨ ਆ, ਉਹਦੇ ਨਾਲ ਸਾਨੂੰ ਦਿੱਕਤ ਵੀ ਆਈ ਆ, ਉਹਦੇ ਨਾਲ ਸਾਡਾ ਕੰਮ ਰੁਕੇ ਵੀ ਆ ਤੇ ਲੋਕ ਵੀ ਉਹਨਾਂ ਪਰੇਸ਼ਾਨ ਆਏ ਆ। ਅਸੀਂ ਲਾਗਲੇ ਪਿੰਡਾਂ ਦੇ ਲੋਕ ਆ, ਅਸੀਂ ਚਾਹੁੰਦੇ ਵੀ ਉਹ ਕੰਮ ਜਿਹੜਾ ਆ ਅਸੀਂ ਨਜਿੱਠ ਦਈਏ ਜਾਂ ਸਾਰੇ ਸਹਿਯੋਗ ਨਾਲ ਨਜਿੱਠ ਕਰ ਦਈਏ ਕੰਮ, ਉਹ ਨਿਰਵਿਘਨ ਚੱਲਣਾ ਚਾਹੀਦਾ। ਚਲਾਵਾਂਗੇ ਵੀ, ਜਦੋਂ ਤੱਕ ਨਹੀਂ ਬੰਨਦਾ ਚਲਾਵਾਂਗੇ। ਅਸੀਂ ਕਿਸੇ ਦੇ ਕਹੇ ਤੇ ਨਹੀਂ ਲੱਗੇ, ਕਿਸੇ ਦੇ ਕਹੇ ਤੇ ਹਟਦੇ ਨਹੀਂ, ਕਿਸੇ ਦੇ ਗੁੱਸੇ ਕੀਤੇ ਵੀ ਨਹੀਂ ਹਟਦੇ। ਕਰਾਂਗੇ ਜ਼ਰੂਰ ਜਿੰਨਾ ਚਿਰ ਸਾਡੀ ਬਾਤ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬਾਕੀ ਜੀ ਪੰਜਾਬੀਆਂ ਦੀ ਖਾਸੀਅਤ ਹੈ, ਜੋ ਮਰਜ਼ੀ ਹੋ ਜਾਏ ਅਸੀਂ ਜਿੱਤਣਾ ਹੀ ਜਿੱਤਣਾ ਹੈ।
ਜ਼ਰੂਰ ਹੈ ਜੀ।
ਮਰਜ਼ੀ ਪਹਾੜ ਖੜਾ ਹੋਵੇ।
ਇਰਾਦਾ ਚਾਹੀਦਾ ਜੀ ਬਸ।